ਜਦੋਂ ਮੇਰੇ ਪਿੰਡ ਘੁਮਾਣਾ ਪਹਿਲੀ ਵਾਰ ਅਸੀਂ ਕਬੱਡੀ ਕੱਪ ਕਰਵਾਇਆ 2018 ਦੇ ਵਿੱਚ, ਇਹ ਸਾਡੇ ਪਿੰਡ ਘੁਮਾਣਾ ਦੇ ਪਹਿਲੇ ਕਬੱਡੀ ਕੱਪ ਦਾ ਵੀ ਬੈਸਟ ਰੇਡਰ ਰਿਹਾ। ਇਹ ਹੈ ਜਸ਼ਨ ਆਲਮਗੀਰ ਵਾਲਾ, ਕਬੱਡੀ ਪਾ ਰਿਹਾ ਹੈ। ਸਾਹਮਣੇ ਚਾਰ ਜਾਫੀ ਨੇ, ਚਾਰਾਂ ਦੇ ਵਿੱਚੋਂ ਦੇਖਾਂ ਹੁਣ ਕੌਣ ਕੌਣ ਬੱਲੇ ਬੱਲੇ ਕਰਾਵੇਗਾ। ਲੈ ਵੀ ਪ੍ਰਵੀਨ, ਕਹਦੇ ਅੰਕੁਰ ਨੂੰ, ਆ ਸ਼ਿੱਲੂ ਦਾ ਪੇਂਡੂ ਹੈ, ਆ ਪੁੱਠੀ ਪਾਉਂਦਾ। ਤੇ ਨੰਬਰ ਦੇਖੋ ਧਾਵੀ ਨੇ, ਜਸ਼ਨ ਨੇ ਆਪਣੀ ਟੀਮ ਦੇ। ਧਾਲੀਵਾਲ ਕਹਿੰਦੇ ਵੀ 5000 ਦਿੱਤਾ ਜਾਵੇਗਾ। ਲੈ ਵੀ ਨਿੰਮਿਆ, ਤੂੰ ਵੀ ਬੋਲ ਦੇ, 5000।
ਓ ਬੱਲੇ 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 ਬੱਲੇ, ਗੱਗੀ ਗੱਗੀ ਗੱਗੀ! ਉਹ ਟੱਕਰ ਸਿਰੇ ਦੀ ਮੇਰੇ ਮਿੱਤਰੋ, ਇੱਕ ਪਾਸੇ ਅੰਕਿਤ, ਦੂਜੇ ਪਾਸੇ, ਸੱਚੇ ਪਾਤਸ਼ਾਹ ਮਿਹਰ ਕਰੇ। ਕਹਿੰਦੇ ਫੇਰ ਫੇਰ ਕੇ ਕਬੱਡੀਆਂ ਪਾਉਂਦਾ ਮੇਰੇ ਮਿੱਤਰੋ। ਇਹ ਮੁੰਡਾ ਕਹਿੰਦੇ ਆਲਮਗੀਰ ਸਾਹਿਬ ਦੀ ਧਰਤੀ ਦਾ ਜਸ਼ਨ ਹੈ। ਲੋ ਦੂਜੇ ਪਾਸੇ ਅੰਕੁਰ ਮੇਰੇ ਮਿੱਤਰੋ, ਟੱਕਰ ਸਿਰੇ ਦੀ, ਪੰਜਾਬ ਤੇ ਹਰਿਆਣਾ, ਉਹ ਦੂਧ ਦਹੀਂ ਕਾ ਖਾਣਾ ਆ ਜਾਂਦਾ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ।
ਆ ਜਸ਼ਨ ਭਲਵਾਨ ਫੇਰ ਆ ਗਿਆ।
ਉਹ ਕਹਿੰਦੇ ਕਿੰਨੀ ਦਾ ਯਾਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਇਹ ਕਹਿੰਦੇ ਭੱਟੀ ਹੋਣਾਂ ਦਾ, ਉਹ ਜੋਤੀ ਸਰਪੰਚ ਹੋਣਾਂ ਦਾ ਯਾਰ ਹੈ। ਲੋ ਦੂਜੇ ਪਾਸੇ ਪ੍ਰਵੀਨ, ਉਹ ਮਿਰਜ਼ਾਪੁਰ ਦੀ ਧਰਤੀ ਦਾ ਮੇਰੇ ਮਿੱਤਰੋ।
ਯਾਰ ਹੈ ਕਹਿੰਦੇ ਜਸ਼ਨ ਆਲਮਗੀਰ ਦੇ ਨਾਲ ਰਾਹ ਕਹਿੰਦੇ ਕਬੱਡੀ ਪਾਉਣ ਲਈ ਅੰਕਿਤ ਹੈ ਨਦਾਣੇ ਵਾਲਾ। ਇਹ ਥੋੜੇ ਦਿਨ ਪਹਿਲਾਂ ਚੱਠੇ ਗੋਬਿੰਦਪੁਰੇ ਦਾ ਕਹਿੰਦੇ ਕਬੱਡੀ ਕੱਪ ਦਾ ਮੋਟਰਸਾਈਕਲ ਦਾ ਜੇਤੂ ਰਿਹਾ ਆ ਰੇਡਰ। ਪਰ ਦੂਜੇ ਪਾਸੇ ਗੱਗੀ ਜੱਫਾ ਲਾ ਗਿਆ ਨਿੰਮੇ, ਵੱਡਾ ਬੱਲੇ ਬੱਲੇ।
ਪਾ ਦਿਓ।
ਜਿਹੜੇ ਕਬੱਡੀ ਨੂੰ ਪਿਆਰ ਕਰਦੇ ਆ, ਹੱਲਾ ਗੁੱਲਾ ਜਿਹਾ ਕਰ ਲੋ।
ਲੋ ਇਹ ਹੈ ਕਹਿੰਦੇ ਜਸ਼ਨ ਆਲਮਗੀਰ ਸਾਹਿਬ ਦੀ ਧਰਤੀ ਦਾ ਮੇਰੇ ਮਿੱਤਰੋ, ਇਹਦੀ ਨਿਮਰਤਾ ਬੜੀ ਹੈ, ਇਹਦੀ ਮਿਸਾਲ ਕਹਿੰਦੇ ਕੱਦ ਚੌੜੀ ਛਾਤੀ। ਇਹ ਕੌਣ ਹੈ? ਇਹ ਆਲਮਗੀਰ ਸਾਹਿਬ ਦੀ ਧਰਤੀ ਦਾ ਜਸ਼ਨ ਮੇਰੇ ਮਿੱਤਰੋ।
ਜਸ਼ਨ, ਲੈ ਵੀ ਨਿੰਮੇ, ਇਹ ਮੋਟਰਸਾਈਕਲ ਵਾਲੀਆਂ ਪੈਂਦੀਆਂ, ਜਸ਼ਨ ਭਲਵਾਨ ਕਹਿੰਦਾ ਇਹ 11,000 ਦੇ ਹੋਣਗੇ। ਰਵਿੰਦਰ ਕਾਂਗੇ ਦੇ ਦੋ ਜੱਫੇ 11,000 ਦੇ ਹੋਣੇ ਆ। ਆ ਜਸ਼ਨ ਭਲਵਾਨ ਸਿਕੰਦਰ ਸਿੰਘ ਪਹਿਲਵਾਨ ਦਾ ਪੋਤਾ ਮੇਰੇ ਮਿੱਤਰੋ, ਇੱਕ ਤਕੜਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ। ਪ੍ਰੀਤਮ ਭਲਵਾਨ ਜੀ ਬੈਠੇ ਆ, ਨਿਰਮਲ ਸਿੰਘ ਜੀ ਪੰਚ ਤੁੱਕਾਂ ਵਾਲੇ।
ਸਾਈਕਲ ਦੀ ਕਾਠੀ ਤੇ ਹੱਥ ਫੇਰੀ ਜਾਂਦਾ ਹੈ। ਆਲਮਗੀਰ ਦੀ ਧਰਤੀ ਦਾ ਜਸ਼ਨ ਮੇਰੇ ਮਿੱਤਰੋ, ਉਹ ਪਿੰਡਾ ਲਿਸ਼ਕਦਾ ਮੇਰੇ ਮਿੱਤਰੋ, ਕੱਦ ਚੌੜੀ ਛਾਤੀ ਹੈ, ਚੋਟੀ ਦਾ ਮੱਲ ਹੈ। ਉਹ ਛੋਟੀ ਗੱਲ ਨਹੀਂ, ਇਹ ਤਾਂ ਵੱਡੀ ਗੱਲ ਹੈ। ਲਓ ਸੁਨੀਲ ਮੇਰੇ ਮਿੱਤਰੋ, ਤੇ ਦੂਸਰੇ ਪਾਸੇ ਮਿਰਜ਼ਾਪੁਰੀ ਹੈ। ਪਰ ਸਾਹਮਣੇ ਕਬੱਡੀ ਪਾਉਣ ਦੇ ਲਈ ਮੇਰੇ ਮਿੱਤਰੋ ਰਾਕੇਸ਼ ਨੌਜਵਾਨ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਉਧਰ ਕਹਿੰਦੇ ਇੱਕ ਬਾਈ ਕਹਿੰਦਾ ਅੱਜ ਕਮੈਂਟਰੀ ਵਾਲੇ ਨੇ ਐ ਨਹੀਂ ਕਿਹਾ ਵੀ ਹਾਏ ਬੀਬੀ, ਕਾਂਗੇ ਵਾਲਾ ਆ ਗਿਆ। ਤੁਸੀਂ ਅਨਾਉਂਸ ਕਰਤਾ ਵੀ ਮੈਂ।